ਕੱਪੜੇ ਨੂੰ ਹੁਣ ਵੱਲ ਵਾਲਾ ਕੁੜਤਾ ਜਿਵੇਂ ਕੱਟਾਂਗੇ, ਸਾਰਾ ਇਸ ਤਰ੍ਹਾਂ ਸੈੱਟ ਕਰਕੇ ਪੂਰਾ ਇਹਨੂੰ ਹੁਣ ਆਪਾਂ ਨੀਚੇ ਵਾਲੇ ਹਿੱਸੇ ਤੇ ਗੋਲਾਈ ਦੇਵਾਂਗੇ ਸਭ ਤੋਂ ਪਹਿਲਾਂ, ਹਨਾ। ਇਸ ਤਰ੍ਹਾਂ ਨੀਚੇ ਜਿੱਧਰੋਂ ਆਪਾਂ ਸਹੀ ਆ, ਸਾਰਾ ਸਹੀ ਕਰਕੇ ਨਾ ਹਲਕੀ ਹਲਕੀ ਗੋਲਾਈ ਦੇ ਦੇਣੀ ਇੱਥੋਂ ਧਿਆਨ ਦੇ ਨਾਲ ਪੂਰਾ। ਹੁਣ ਆਪਾਂ ਅੱਧਾ ਪੌਣਾ ਇੰਚ ਇਹਨੂੰ ਉੱਪਰ ਚੱਕ ਦੇਣਾ ਗਾ ਇਸ ਤਰ੍ਹਾਂ। ਜੇ ਪੇਟ ਜ਼ਿਆਦੇ ਆ ਤਾਂ ਉਹਨੂੰ ਆਪਾਂ ਜ਼ਿਆਦੇ ਚੱਕਾਂਗੇ, ਨਹੀਂ ਤਾਂ ਅੱਧਾ ਪੌਣਾ ਇੰਚ ਇਸ ਤਰ੍ਹਾਂ ਹੀ ਰੱਖ, ਬਸ ਬਹੁਤ ਆ ਇੰਨਾ, ਠੀਕ ਹੈ ਜੀ। 1.25 ਇੰਚ ਆਪਾਂ ਚੱਕ ਦੇਣਾ ਗਾ। ਜੇ ਪੇਟ ਜ਼ਿਆਦਾ 1.5 ਪੌਣੇ 2 ਇੰਚ ਆਪਾਂ ਤੱਕ ਚੱਕ ਸਕਦੇ ਹਾਂ। ਇਸ ਤਰ੍ਹਾਂ ਸੈੱਟ ਕਰਕੇ ਫਿਰ ਇਹਨੂੰ ਉਸੇ ਤਰ੍ਹਾਂ ਹੀ ਬੰਦ ਕਰ ਲੈਣਾ ਇਸ ਤਰ੍ਹਾਂ। ਵੱਲ ਵਾਲੇ ਕੁੜਤੇ ਦਾ ਥੋੜ੍ਹਾ ਤਰੀਕਾ ਅਲੱਗ ਹੋ ਜਾਂਦਾ ਹਨਾ, ਜੇ ਨਹੀਂ ਪਤਾ ਲੱਗਦਾ ਤਾਂ ਫਿਰ ਵੀ ਇੱਕ ਵਾਰੀ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਵੀ ਕਿੰਨਾ ਕਿੱਥੋਂ ਰੱਖ। ਸਾਰੀ ਵਾਧ ਘਾਟ ਆਪਾਂ ਉੱਪਰ ਕੱਢਾਂਗੇ ਇਸ ਤਰ੍ਹਾਂ। ਹੁਣ ਆਪਾਂ ਜਿੰਨੀ ਲੰਬਾਈ ਆ ਹਨਾ, ਉਹ ਸਹੀ ਰੱਖ ਕੇ 37 ਆ, 37, 38, 38.1 ਆ ਲਓ। ਜਮਾ ਆਪਾਂ ਦੇਖੋ ਵੱਧ ਲਾਇਆ ਸੀ 1.5 ਇੰਚ ਆਪਣਾ, ਫਿਰ ਵੀ ਪੂਰਾ ਪੂਰਾ ਹੀ ਆਇਆ, 37 ਤੇ 38 ਆਇਆ। ਇਧਰੋਂ ਜਿਹੜਾ ਮੋਢੇ ਦਾ ਨਿਸ਼ਾਨ ਲਗਾਵਾਂਗੇ ਆਪਾਂ, ਉਹ 9 ਇੰਚ ਤੇ ਲਗਾਵਾਂਗੇ ਵੱਲ ਵਾਲੇ ਕੁੜਤੇ ਦੇ, ਤੇ ਇੱਥੋਂ।